ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਅਤੇ ਪਲੱਸ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਘਬਰਾ ਗਏ ਨੇ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਇੱਕ ਪਾਸੇ ਸਰਵੇ ਜਿਹੜੇ ਫੇਵਰ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੀ, ਨੌ ਚੈਨਲਾਂ ਨੇ ਸਰਵਾ ਕੀਤਾ। ਸਰਵੇ ਦੇ ਵਿੱਚ ਇਹ ਆਇਆ ਕਿ ਭਾਰਤੀ ਜਨਤਾ ਪਾਰਟੀ ਨੂੰ ਚਾਲੀ ਤੋਂ ਪੰਤਾਲੀ ਸੀਟਾਂ ਮਿਲਣ ਜਾ ਰਹੀਆਂ ਨੇ, ਲੇਕਿਨ ਇਸ ਦੇ ਬਾਵਜੂਦ ਵੀ ਹੌਸਲੇ ਬੁਲੰਦ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ। ਉਹਨਾਂ ਨੇ ਕਿਹਾ, ਦੇਖੋ, ਖਰੀਦੇ ਹੋਏ ਚੈਨਲ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਰ ਰਹੇ ਨੇ ਅਤੇ ਐਗਜ਼ਿਟ ਪੋਲ ਦੇ ਨਤੀਜੇ ਉਹਨਾਂ ਦੇ ਹੱਕ ਵਿੱਚ ਦਿਖਾ ਰਹੇ ਨੇ, ਲੇਕਿਨ ਜੇ ਸਹੀ ਗਰਾਊਂਡ ਲੈਵਲ ਦੀ ਗੱਲ ਕਰੀਏ ਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਪੂਰੀ ਤਰ੍ਹਾਂ ਘਬਰਾਈ ਵੀ ਹੈ, ਬੁਖਲਾਈ ਵੀ ਹੈ ਅਤੇ ਮੈਦਾਨ ਦੇ ਵਿੱਚੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ। ਇਸ ਗੱਲ ਦਾ ਖੁਲਾਸਾ ਅੱਜ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਰ ਦਿੱਤਾ ਹੈ। ਉਹਨਾਂ ਨੇ ਕਿਹਾ, ਜੇਕਰ ਸਰਵੇ ਸੱਚ ਨੇ, ਜੇਕਰ ਐਗਜ਼ਿਟ ਪੋਲ ਸੱਚ ਨੇ, ਤਾਂ ਫਿਰ ਸਾਡੇ ਪੰਦਰਾਂ ਤੋਂ ਸੋਲਾਂ ਉਮੀਦਵਾਰਾਂ ਨੂੰ ਫੋਨ ਕਿਉਂ ਕੀਤਾ ਜਾ ਰਿਹਾ ਹੈ? ਕਹਿੰਦੇ ਨੇ ਸਾਡੇ ਵੱਲ ਆ ਜਾਓ, ਅਸੀਂ ਤੁਹਾਨੂੰ ਪੰਦਰਾਂ ਪੰਦਰਾਂ ਕਰੋੜ ਰੁਪਏ ਦਿਆਂਗੇ ਅਤੇ ਤੁਹਾਨੂੰ ਮੰਤਰੀ ਵੀ ਬਣਾਵਾਂਗੇ। ਲਾਲਚ ਦਿੱਤੇ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਕਿ ਜਿਹੜੇ ਇੱਕ ਸੌ ਇੱਕ ਪਰਸੈਂਟ ਜਿੱਤ ਜਾਣਗੇ, ਯਾਨੀ ਕਿ ਭਾਰਤੀ ਜਨਤਾ ਪਾਰਟੀ, ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਇਸ ਹੱਦ ਤੱਕ ਗਿਰ ਗਈ ਹੈ। ਉਹਨਾਂ ਨੇ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਸਾਨੂੰ ਪਤਾ ਹੈ ਕਿ ਸਾਡੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ ਉਹ ਇਮਾਨਦਾਰ ਨੇ, ਉਹ ਇੱਕ ਸੌ ਸੌ ਪਰਸੈਂਟ ਨਹੀਂ ਇੱਕ ਸੌ ਇੱਕ ਪਰਸੈਂਟ ਜਿੱਤਣਗੇ ਅਤੇ ਜਿੱਤਣ ਵਾਲੇ ਉਮੀਦਵਾਰਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਵਿਚੋਲਗਿਰੀ, ਦਲਾਲਗਿਰੀ ਕੀਤੀ ਜਾ ਰਹੀ ਹੈ ਅਤੇ ਪੰਦਰਾਂ ਪੰਦਰਾਂ ਕਰੋੜ ਦਾ ਲਾਲਚ ਅਤੇ ਦੂਸਰੇ ਪਾਸੇ ਕਿਹਾ ਕਿ ਤੁਹਾਨੂੰ ਕੈਬਨਿਟ ਮੰਤਰੀ ਵੀ ਬਣਾਵਾਂਗੇ। ਯਾਨੀ ਕਿ ਭਾਰਤੀ ਜਨਤਾ ਪਾਰਟੀ ਜੇਕਰ ਕਹਿੰਦੀ ਹੈ ਕਿ ਸਾਨੂੰ ਸੰਪੂਰਨ ਬਹੁਮਤ ਮਿਲ ਰਿਹਾ ਹੈ ਤੇ ਫਿਰ ਡਰ ਕਾਹਦਾ ਭਾਰਤੀ ਜਨਤਾ ਪਾਰਟੀ ਨੂੰ? ਭਾਰਤੀ ਜਨਤਾ ਪਾਰਟੀ ਦੇ ਤਾਂ ਹੌਸਲੇ ਬੁਲੰਦ ਹੋਣੇ ਚਾਹੀਦੇ ਸੀ, ਲੇਕਿਨ ਇੱਧਰ ਹੌਸਲੇ ਪਸਰੇ ਹੋਏ ਨੇ, ਖਿੱਲਰਦੇ ਨਜ਼ਰ ਆ ਰਹੇ ਨੇ ਭਾਰਤੀ ਜਨਤਾ ਪਾਰਟੀ ਵਾਲੇ। ਇਸ ਲਈ ਅਰਵਿੰਦ ਕੇਜਰੀਵਾਲ ਕਿਹਾ ਹੈ, ਅਰਵਿੰਦ ਕੇਜਰੀਵਾਲ ਦਾ ਹੁਣੇ ਹੀ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਅੰਦਰੋਂ ਅੰਦਰੀ ਸਾਡੇ ਉਮੀਦਵਾਰਾਂ ਨੂੰ ਫੋਨ ਕੀਤੇ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਤੁਸੀਂ ਜਿੱਤ ਜਾਣਾ ਹੈ, ਪੰਦਰਾਂ ਤੋਂ ਵੀਹ ਲੋਕ ਸਾਡੇ ਵੱਲ ਘਟਣਗੇ, ਜੇਕਰ ਤੁਸੀਂ ਸਾਡੇ ਵੱਲ ਆਉਂਦੇ ਹੋ ਤੇ ਸਰਕਾਰ ਬਣ ਜਾਵੇਗੀ, ਅਸੀਂ ਤੁਹਾਨੂੰ ਮੰਤਰੀ ਵੀ ਬਣਾਵਾਂਗੇ, ਤੁਹਾਨੂੰ ਅਧਿਕਾਰਤ ਅਹੁਦੇ ਵੀ ਦੇਵਾਂਗੇ। ਇਸ ਤਰ੍ਹਾਂ ਦੀ ਗੱਲ ਇੱਕ ਵਾਰ ਫਿਰ ਖਲਬਲੀ ਮਚ ਗਈ ਹੈ। ਵੱਡੇ ਬਿਆਨ ਦਿੱਤਾ ਗਿਆ ਹੈ ਅਰਵਿੰਦ ਕੇਜਰੀਵਾਲ ਦੇ ਦੁਆਰਾ। ਭਾਰਤੀ ਜਨਤਾ ਪਾਰਟੀ ਹੁਣ ਕਿਸ ਤਰ੍ਹਾਂ ਦਾ ਕਟਾਸ਼ਵਰ ਕਰਦੀ ਹੈ, ਇਹ ਤਾਂ ਅੱਜ ਸ਼ਾਮ ਨੂੰ ਪਤਾ ਲੱਗੇਗਾ। ਧੰਨਵਾਦ।